ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਤਾਜ਼ੀਆਂ ਸੂਈਆਂ, ਇੱਕ ਗੱਭਣ ਥੋੜੇ ਕੁ ਦਿਨਾਂ ਦੀ ਕਰਮ ਵਾਲੀ ਕੱਚੀ ਆ। ਤੇ ਅੱਜ ਦੀ ਬਾਈ ਜਿਹੜੀ ਵੀਡੀਓ ਆ ਫਾਰਮ 'ਚ ਬਣਾਉਣ ਲੱਗੇ ਆ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਬਾਈ। ਨੇੜੇ ਪਿੰਡ ਬਾਈ?
ਨੇੜੇ ਸਲਾਬਪੁਰਾ ਰਹਿ ਗਿਆ ਜੀ, ਇੱਧਰ ਰਾਮਪੁਰਾ ਫੂਲ, ਇੱਧਰ ਇੱਕ ਸਾਈਡ ਭਗਤਾ ਭਾਈ ਕਾ ਜਾਂਦਾ ਜੀ, ਵਿਚਾਲੇ ਹੀ ਆ ਪਿੰਡ ਆਪਣਾ।
ਠੀਕ ਹੈ ਬਾਈ। ਠੀਕ ਹੈ ਬਾਈ। ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈ 9463842851।
ਠੀਕ ਹੈ ਬਾਈ।
ਦੂਜਾ ਹੈਗਾ ਜੀ 707820605 ਜੀ।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਨੇ, ਕਿਹੜਾ ਸੂਆ ਸੂਈ ਆ?
ਇਹ ਪਹਿਲਾ ਸੂਆ ਪਲੂਣ ਹੀ ਸੂਈ ਹੈ ਬਾਈ ਜੀ।
ਕਦੋਂ ਸੂਈ ਆ ਬਾਈ?
ਇਹ ਸਵੇਰੇ ਸੂਈ ਸੀਗੀ 5 ਕੁ ਵਜੇ ਤੇ ਜੇਰੇ ਦੀ ਪੈ ਗਈ ਆ ਪਈ ਆ।
ਸਵੇਰੇ। ਠੀਕ ਹੈ ਬਾਈ। ਜੇਰ ਬਾਈ ਆ ਬੱਠਲ 'ਚ ਰੱਖੀ ਬੈਠਾ, ਦੋਨਾਂ ਦੀ ਅੱਡੋ ਅੱਡੀ ਰੱਖੀ ਬੈਠਾ ਗਾ ਬਾਈ।
ਹਾਂਜੀ ਹਾਂਜੀ, ਇਹਨੇ ਬੱਚਾ ਦਿੱਤਾ ਜੀ।
ਤੇ ਬੱਚਾ ਕੀ ਦੇਤਾ ਇਹਨੇ? ਬੱਚਾ ਦੇਤਾ ਬਾਈ।
ਹਾਂਜੀ
ਕਿੰਨਾ ਕੁ ਬੋਲਾ ਬਾਈ ਕੱਢਿਆ ਇਹਦਾ ਫਿਰ?
ਬਾਈ, ਆਪਾਂ ਬੱਚੇ ਨੂੰ ਪਿਆ ਕੇ ਹਲੇ 2.5 ਲੀਟਰ ਕੱਢਿਆ ਜੀ।
ਠੀਕ ਹੈ ਬਾਈ।
ਹਾਂਜੀ,
ਕਿੰਨਾ ਦੁੱਧ ਦੇ ਦੂ ਐਸਟੀਮੇਟ?
ਐਸਟੀਮੇਟ ਜਾਂ ਉਮੀਦ ਆਪਾਂ ਨੂੰ ਮੰਨ ਲਓ 12-13 ਲੀਟਰ ਦੀ ਜੀ, 13 ਕੁ ਲੀਟਰ ਦੀ। ਪਹਿਲਾਂ ਨੂੰ ਬੱਚੀ ਹੈਗੀ।
ਲੇਵਾ ਬਾਈ ਨੇੜ ਤੋਂ ਚੈੱਕ ਕਰ ਲਓ, ਲੇਵੇ ਦੀ ਸਫਾਈ ਚੰਗੀ ਹੈ ਨਾ।
ਹਾਂਜੀ, ਸਾਫ ਸੂਫ ਬਾਹਲੀ ਹੈ ਬੱਚੀ।
ਆਰਡਰ ਬੜਾ ਕਮਾਲ ਦਾ, ਥਣ ਬਹੁਤ ਚੰਗਾ, ਗੁਲਾਬੀ ਥਣ, ਪੂਰੀ ਵਿੱਥੀ ਦੇ ਥਣ, ਕੱਲਾ ਕੱਲਾ ਥਣ।
ਹਾਂਜੀ, ਬਾਹਲੀ ਸੋਹਣੀ ਹੈ ਚਵਾਈ ਚੋਈ ਤਾਂ ਇੱਕ ਨੰਬਰ।
ਚਵਾਈ ਚੁਈ ਕਿਵੇਂ ਨਿਕਲੀ? ਠੀਕ ਆ।
ਬਾਕੀ ਠੰਡੀ ਠੁੰਡੀ, ਬਾਕੀ ਲੇਵਾ ਬਹੁਤ ਹੈ ਜੀ।
ਠੰਡੀ ਦੇਖੋ ਲੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਮੰਨ ਲਾ ਇਹਦਾ ਸੰਭੀ ਵੀ ਜ਼ਰੂਰ ਘੱਟ ਹੈ ਜੀ, ਸਮਾਈ ਨਹੀਂ ਸੀ ਬੰਦਿਆਂ ਦੀ ਜਿਹਤੋਂ ਲਈ ਆ।
ਠੀਕ ਆ।
ਲੇਵਾ ਲੂਵਾ ਬਹੁਤ ਹੈ ਜੀ ਬੱਚੀ ਨੂੰ, ਸਾਫ ਸੁਥਰੀ ਬਾਹਲੀ ਹੈ ਬੱਚੀ।
ਲੇਵਾ ਬਹੁਤ ਲੈ, ਪੂਰੀ ਵਿੱਥੀ ਤੇ ਪੀੜ੍ਹੀ ਦੇ ਪਾਵੇ ਵਰਗੇ ਚਾਰੇ ਥਣ ਇੱਕੋ ਜਿਹੇ ਪੂਰੇ ਗੈਪ ਤੇ।
ਹਾਂਜੀ, ਬਾਕੀ ਠੰਡੀ ਦਾ ਕੋਈ ਅੰਤ ਨਹੀਂ ਜੀ।
ਖੋਲ ਦੇ ਬਾਈ, ਤੋੜ ਕੇ ਦਿਖਾ। ਹਾਂ,
ਹਾਂ, ਜਿਵੇਂ ਮਰਜ਼ੀ ਕਿਤੇ ਮਰਜ਼ੀ ਫਿਰਦਾ ਰਹੇ, ਕੋਈ ਦਿੱਕਤ ਨਹੀਂ ਕਿਸੇ ਗੱਲ ਦੀ ਵੀ।
ਕਹਿਣਾ ਕੁਛ ਨਹੀਂ ਹੈ ਨਾ।
ਬਾਹਲੀ ਸਾਫ ਤੇ ਠੰਡੀ ਹੈ ਜੀ ਬੈੜ।
ਲੇਵਾ ਦੇਖੋ ਬਈ, ਪਛਾਣ ਤੋਂ ਲੇਵਾ ਦੇਖੋ ਲੈ, ਕਮਾਲ ਦਾ ਬਹੁਤ ਸੋਹਣਾ ਆਰਡਰ ਕਰਮ ਵਾਲੀ ਦਾ। ਤੋਰ ਦੇ ਬਈ ਮਾੜੀ ਜਿਹੀ। ਸੂਈ ਸਵਾਈ ਆ, ਜੇਰ ਬਾਈ ਬੱਠਲ 'ਚ ਰੱਖੀ ਬੈਠਾ, ਕੰਪਲੀਟ ਆ। ਬੱਚਾ ਕਰਮ ਵਾਲੀ ਨੇ ਬੱਚਾ ਦੇਤਾ। ਤੇ ਥਣ ਬੜਾ ਕਮਾਲ ਦਾ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗੇ।
ਬੈੜ ਸਮਾਈ ਵਾਲੇ ਬੰਦੇ ਕੋਲੇ ਜਾ ਵੜੀ ਜੀ, ਗਾਂਹ ਨੂੰ ਬਹੁਤ ਚੰਗੀ ਬਣ ਜੂ ਨਾਲੇ ਤਾਂ।
ਸਹੀ ਗੱਲ ਆ ਬਈ। ਤੇ ਤੋਰਾ ਚੈੱਕ ਕਰ ਲਓ ਬਈ ਕਰਮ ਵਾਲੀ ਦਾ, ਕਿਆ ਬਾਤ ਆ। ਲੈ ਬਈ ਠੰਡੀ ਠੁੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਵੀ ਨਹੀਂ। ਤੇ ਕੀ ਮੁੱਲ ਆ ਬਾਈ ਜਾਇਜ਼ ਜਿਹਾ?
ਆ ਤਾਂ ਮਾੜਾ ਜਿਹਾ ਬੱਚੇ ਦਾ ਕਰਕੇ ਤੇਜ਼ੀ ਕਰਦੀ ਹੈ, ਠੰਡੀ ਤਾਂ ਬਾਹਲੀ ਹੈ ਜੀ। ਮੁੱਲ ਜੀ ਅੱਗੇ ਵੀ ਦੇਖੋ ਆਪਣੇ ਜਾਇਜ਼ ਹੁੰਦੇ, ਆਪਾਂ ਵਾਧੇ ਘਾਟੇ ਵਾਲੀ ਗੱਲ ਨਹੀਂ ਕਰਦੇ।
ਹਾਂਜੀ।
ਇਹ ਅੱਜ ਵੀ ਬਿਲਕੁਲ ਜਾਇਜ਼ ਹੋਊ, ਘਾਟਾ ਵਾਧਾ ਕੁਛ ਨਹੀਂ ਹੋਣਾ, ਸੌਦਾ ਮੰਨ ਕੇ ਚੱਲੇ ਜੀ ਬੰਦਾ।
ਠੀਕ ਹੈ ਬਾਈ।
ਕੱਲੀ ਛੋੜ ਵਾਲਾ ਕੰਮ ਹੋਊਗਾ ਜੀ। ਇਹ ਦੇਵਾਂਗੇ 38,500 ਦੀ ਬੈੜ।
ਚੱਕ ਬਾਈ।
ਹਾਂਜੀ।
ਜਮਾ ਜਾਇਜ਼ ਮੁੱਲ ਆ, 38,500 ਦੀ ਵੈੜ ਬਾਈ ਕਹਿੰਦਾ ਦੇ ਦਾਂਗੇ।
ਮੰਗਣ ਦਾ ਭਾਵੇਂ 50 ਮੰਗ ਲਾ, ਫਿਰ ਫਾਇਦਾ ਨਹੀਂ ਗੱਲ ਦਾ।
ਲੇਵਾ ਬਹੁਤ ਆ ਮੂੰਹ ਨੂੰ, ਲੇਵਾ ਦੇਖੋ ਕਿੰਨਾ ਚੰਗਾ ਹੈਗਾ ਹਨਾ, ਥਣ ਥੁਣ ਪੂਰਾ ਸਹੀ ਗੱਲ ਆ।
ਬਾਕੀ ਸਾਰੀ ਸਾਫ ਸੁਥਰੀ ਵੱਛੀ ਹੈ ਜੀ, ਕੋਈ
ਬਾਕੀ ਮੁੱਲ ਵੀ ਜਮਾ ਜਾਇਜ਼ ਆ ਬਾਈ, ਖਿੱਚ ਕੇ ਜੇ ਮੁੱਲ ਰੱਖਿਆ ਬਾਈ ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਲੈ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਝ ਨਹੀਂ।
ਜਮਾ ਤੋਕੜਾਂ ਦਾ ਭਾਅ ਜੀ। ਧਾਰਾਂ ਮਾਰ ਕੇ ਦਿਖਾ ਨਹੀਂ। ਹਾਂਜੀ।
ਠੰਡੀ ਬਹੁਤ ਆ ਨਾ ਬਾਈ?
ਠੰਡੀ ਤਾਂ ਬਾਹਲੀ ਹੈ ਜੀ।
ਹਾਂ।
ਔਲ ਸ਼ੌਲ ਵਾਲਾ ਤਾਂ ਕੰਮ ਹੀ ਨਹੀਂ ਕੋਈ।
ਬਾਕੀ ਚਵਾਈ ਦਿਖਾਵਾਂਗੇ, ਚਵਾਈ ਵੀ ਪੂਰੀ ਚੰਗੀ ਹੈਗੀ। ਮੋਟਾ ਮੋਟਾ ਥਣ ਲੱਗਿਆ, ਮੁੱਠੀ ਵਾਲਾ ਥਣ, ਗੁਲਾਬੀ ਥਣ, ਥਣ ਦਾ ਸਾਈਜ਼ ਹੀ ਦੱਸਦਾ ਚਵਾਈ ਚੰਗੀ ਹੋਊਗੀ। ਬਾਕੀ ਤੁਹਾਡੇ ਸਾਹਮਣੇ ਆ ਜਾਣੀ।
ਕਰੀ ਬੱਚਾ ਇੱਧਰ।
ਵੀਰੇ ਬੰਨੀ ਬੱਚਾ ਬੰਨੀ।
ਫਿਰ ਤਾਂ ਬੱਚਾ ਉੱਠਿਆ ਹੀ ਹੈ ਜੀ, ਥੋੜਾ ਥੋੜਾ ਚੁੰਗ ਹਟਿਆ।
ਤੇ ਲੇਵਾ ਦੇਖੋ, ਦੇਖੋ ਕਮਾਲ ਬਹੁਤ ਸੋਹਣਾ ਲੇਵਾ ਲੈ, ਕੱਲਾ ਕੱਲਾ ਥਣ ਬਾਈ, ਕਿਆ ਬਾਤ ਆ।
ਦੇਖੋ ਜੀ ਹੁਣ ਨੇੜੋਂ ਥਣ। ਲੇਵਾ ਤਾਂ ਇਹ ਜਿਹਾ 70 ਵਾਲੀ ਨੂੰ ਲੱਗਦਾ ਜੀ।
ਇਹ ਭਾਅ ਚ ਐਡਾ ਲੇਵਾ ਹਨਾ ਬਾਈ?
ਹਾਂ, ਇੰਨਾ ਸਾਫ ਲੇਵਾ ਨਹੀਂ ਮਿਲਦਾ ਜੀ।
ਸਹੀ ਗੱਲ ਆ ਬਾਈ। ਬਾਕੀ ਯਾਰ ਬਰੀਡ ਵੀ ਚੰਗੀ ਆ, ਨਾ ਤਾਂ ਹੁਣ ਗਰਮੀ ਮੰਨੀ, ਕਿਉਂ ਗਰਮੀ ਦਾ ਮੌਸਮ ਆਊਗਾ ਜੀ, ਤੇ ਨਾ ਹੀ ਠੰਡ ਮੰਨੀ।
ਸਾਰੀ ਬਰੀਕੀ ਹੈ ਜੀ।
ਬਾਕੀ ਭਾਅ ਵੀ ਜਮਾ ਛੋਟਾ ਗਾ ਹਨਾ?
ਬਿਲਕੁਲ ਛੋਟਾ ਭਾਅ ਜੀ।
ਹਾਂ, ਇਦੋਂ ਤਾਂ ਫਿਰ ਤਾਜੀ।
ਬਾਕੀ ਬੱਚੀ ਕੱਲਾ ਭਾਅ ਨਹੀਂ ਛੋਟਾ, ਬੱਚੀ ਸਾਫ ਹੈ ਜੀ, ਗਾਂ ਨੂੰ ਵੀ ਵਧਣ ਵਾਲੀ ਚੀਜ਼, ਨਾਲੇ ਦਾ ਦੁੱਧ ਪਿਆਊ। ਨਾਲੇ ਗਾਂ ਨੂੰ ਵਧਣ ਵਾਲੀ, ਇਹ ਗੱਲ ਨਹੀਂ ਵੀ ਇੱਕ ਤਾਂ ਪਸ਼ੂ ਦੁੱਧ ਦੁੱਧ ਹੀ ਹੁੰਦਾ ਜੀ।
ਸਹੀ ਗੱਲ ਆ ਬਾਈ।
ਆਪ ਵੀ ਵਧਣ ਵਾਲੀ ਚੀਜ਼ ਹੈ ਜੀ, ਬੱਚੀ ਸਾਫ ਵਾਲੀ ਹੈ।
ਸਹੀ ਗੱਲ ਆ ਬਾਈ। ਬਾਕੀ ਚਵਾਈ ਦਿਖਾਉਂਦੇ ਆ, ਦੇਖਿਓ ਚਵਾਈ ਲੈ, ਕਿਆ ਬਾਤ ਆ, ਚੂਣ ਬੜਾ ਚੰਗਾ ਹਨਾ।
ਚੋਣ ਬਾਹਲਾ ਚੰਗਾ ਲੱਗਿਆ। ਦੇਖੋ ਜੀ।
ਮੋਟੀ ਮੋਟੀ ਧਾਰ ਆ ਲੈ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਮਗਰਲੇ ਥਣ ਚੱਕ
ਕਿਆ ਬਾਤ ਆ ਲੈ, ਮਗਰਲੇ ਥਣਾਂ ਹੀ ਦੇਖੋ ਚਵਾਈ ਲੈ, ਚਵਾਈ ਤਾਂ ਇੱਕੋ ਜਿਹੀ ਆ ਚਾਰੇ ਥਣਾਂ ਦੀ ਕਿ ਨਹੀਂ ਬਾਈ?
ਬੜਾ ਸੋਹਣਾ ਚੋਣ ਲੱਗਿਆ।
ਆ ਮੋਟਾ ਖੜਕਾ ਸੁਣਦਾ ਵੀਡੀਓ 'ਚ ਵੀ ਚਵਾਈ ਹੁੰਦੀ ਆ।
ਦੇਖੋ ਜੀ।
ਚੋਣ ਇੱਕ ਨੰਬਰ ਆ, ਕਿੰਨੀਆਂ ਕੁ ਧਾਰਾਂ ਮਰੀਆਂ ਦੁੱਧ ਦੇਖੋ, ਲੇਵਾ ਦੇਖੋ ਬਾਈ, ਕਮਾਲ ਦਾ ਮੁੱਲ ਜਮਾ ਜਾਇਜ਼ ਆ, 38,000 ਰੁਪਿਆ ਮੁੱਲ ਆ, ਮਾਣ ਤਾਣ ਜ਼ਰੂਰ ਹੋ ਜਾਊਗਾ ਬਾਈ।
ਬੜਾ ਸੋਹਣਾ ਚੋਣ ਲੱਗਿਆ ਜੀ। ਸਾਫ ਬਾਹਲੀ ਹੈ ਜੀ ਬੱਚੀ, ਚਾਰ ਚਫੇਰੋਂ ਕਾ ਚੌਰਸ ਲੇਵਾ ਜੀ।
ਬੈੜ ਚੰਗੀ ਆ, ਸਫਾਈ ਜਾਂ ਲੇਵਾ ਦੇਖੋ ਲੈ, ਕਿਆ ਬਾਤ ਆ, ਲੇਵੇ ਦੀ ਫਿਟਿੰਗ ਚੈੱਕ ਕਰੋ ਲੈ, ਕਮਾਲ ਦੀ। ਓਕੇ ਬਾਈ।
ਬੜਾ ਸਾਫ ਲੇਵਾ ਲੱਗੀ ਬੱਚੀ।
ਬਾਕੀ ਠੰਡੀ ਆ ਯਾਰ, ਇੱਕ ਨੰਬਰ ਬੈੜ ਹੈਗੀ। ਅੱਗੇ 2 ਨੰਬਰ ਤੇ ਕਿਹੜਾ ਸੂਆ?
ਇਹ ਵੀ ਪਹਿਲਾ ਸੂਈ ਸੂਈ ਹੈ ਪਲੂਣ ਬਾਈ ਜੀ।
ਕਦੋਂ ਸੂਈ ਹੈ ਬਾਈ?
ਇਹ ਸਵੇਰੇ ਸੂਈ ਹੈ 3 ਵਜੇ ਜੀ।
ਇਹਦੀ ਵੀ ਜੇਰਾ ਪਈ ਆ ਹਨਾ?
ਹਾਂਜੀ, ਇਹਦੀ ਜੇਰਾ ਪਈ
ਇਹਦੀ ਜੇਰਾ ਪਈ ਹੈ, ਦੂਜੀ ਦੀ ਆ ਪਈ ਆ।
ਹਾਂਜੀ।
ਤੇ ਬੱਚਾ ਕੀ ਦੇਤਾ?
ਇਹਨੇ ਬੱਚੀ ਦਿੱਤੀ ਬਹੁਤ ਚੰਗੀ।
ਬੱਚੀ ਚੰਗੀ ਆ ਨਾ?
ਹਾਂਜੀ, ਬੱਚੀ ਨਸਲ
ਬੱਚਾ ਬਈ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਦੇਖੋ, ਬੱਚੀ ਬਹੁਤ ਚੰਗੀ, ਨਸਲ ਬਹੁਤ ਚੰਗੀ ਹੈ, ਸਹੀ ਗੱਲ ਆ।
ਨਸਲ ਨੁਸਲ ਬਾਹਲੀ ਹੈ ਜੀ ਬੱਚੀ ਦੀ।
ਕਿਆ ਬਾਤ ਆ।
ਬੱਚੀ ਪਾਲਣ ਯੋਗ ਹੈ, ਇਹ ਗੱਲ ਨਹੀਂ।
ਹਾਂ, ਤੇ ਲੇਵਾ ਦੇਖੋ ਬਾਈ, ਲੇਵਾ ਕਮਾਲ ਦਾ, ਬਹੁਤ ਸੋਹਣਾ ਲੇਵਾ, ਫਿਟਿੰਗ ਚੈੱਕ ਕਰੋ ਲੇਵੇ ਦੀ ਲੈ, ਕਿਆ ਬਾਤ। ਕੱਲਾ ਕੱਲਾ ਥਣ ਗੁਲਾਬੀ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਇੱਕੋ ਜਿਹੇ ਆ ਬਾਈ, ਕਿਆ ਬਾਤ ਆ। ਚੋਣ ਇਹਦਾ ਵੀ ਬਹੁਤ ਚੰਗਾ ਹੋਊ ਨਾ ਬਾਈ, ਜਿਹੜੇ ਹਿਸਾਬ ਨਾਲ ਲੇਵਾ ਤੇ ਥਣ ਲੱਗਿਆ ਨਾ।
ਬਾਹਲਾ ਸੋਹਣਾ ਚੋਣ ਲੱਗਿਆ ਜੀ। ਹਾਂਜੀ।
ਇਧਰੋਂ ਮੂਹਰੋਂ ਦੇਖੋ।
ਦੇਖੋ ਜੀ, ਥਣ ਥੁਣ ਗਲਾਸਾਂ ਵਰਗੇ ਲੱਗੇ ਬੱਚੀ ਨੂੰ।
ਸਹੀ ਗੱਲ ਆ ਬਾਈ। ਬਾਕੀ ਵੱਡੀ ਗੱਲ ਬੱਚਾ ਮਗਰ ਬੱਚੀ ਆ, ਬੱਚੀ ਨੇ ਵੀ ਸਾਲ ਡੇਢ ਸਾਲ ਨੂੰ ਨਾਲ ਤਿਆਰ ਹੋਣਾ।
ਬਾਕੀ ਠੰਡੀ ਦੇਖੋ ਜੀ, ਇਹ ਨਹੀਂ ਗੱਲ ਕੋਈ।
ਠੰਡੀ ਦੇਖੋ ਲੈ।
ਐ ਨਹੀਂ ਕੋਈ ਪਹਿਲਾਂ ਵੀ ਗਰਮ ਸ਼ਰਮ ਜਾਂ ਕੋਈ ਗੱਲਬਾਤ ਲੈ।
ਹਾਂਜੀ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਆ।
ਜਿੱਥੇ ਮਰਜ਼ੀ ਬੈਠੋ ਜੀ।
ਤੇ ਲੇਵਾ ਦੇਖੋ, ਲੇਵੇ ਦੀ ਫਿਟਿੰਗ ਬਾਹਲੀ ਤਕੜੀ ਆ ਲੈ, ਕਮਾਲ ਦੀ ਫਿਟਿੰਗ ਆ ਬਾਈ।
ਠੰਡੀ ਤਾਂ ਬਾਹਲੀ ਹੈ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਸੂਈ ਸਵਾਈ ਆ, ਕੱਦ ਚੰਗਾ, ਬਰੀਡ ਚੰਗੀ ਆ ਬਾਈ। ਤੇ ਇਹ ਵੀ ਮੰਨ ਕੇ ਚੱਲ ਗਰਮੀ ਦਾ ਮੌਸਮ ਆਉਂਦਾ, ਫੁੱਲ ਕਾਮਯਾਬ ਰੂ। ਫੇਸ ਦੇਖੋ, ਚਮਕ ਦੇਖੋ ਤੇ ਤੋਰਾ ਦੇਖੋ ਕਰਮ ਵਾਲੀ ਦਾ, ਕਿਆ ਬਾਤ ਆ ਬਾਈ। ਕੀ ਮੁੱਲ ਆ ਬਾਈ ਜਾਇਜ਼ ਜਿਹਾ?
ਬਾਈ ਜੀ ਇਹਦਾ ਕੋਈ 70 ਨਹੀਂ, ਕੋਈ 75 ਨਹੀਂ, ਵੀ ਮੰਨ ਲਓ ਜਿਵੇਂ ਲੈਣ ਦੇਣ 63,000 ਰੁਪਏ ਦੀ ਵੱਛੀ ਦੇਵਾਂਗੇ ਜੀ।
ਠੀਕ ਆ ਬਾਈ। ਮੁੱਲ ਕੋਈ ਬਾਈ ਕਹਿੰਦਾ 70 ਨਹੀਂ, 75 ਨਹੀਂ, 63 ਦੀ ਦੇ ਦੋਗੇ?
ਹਾਂ, 63,000 ਦੀ ਦੇਵਾਂਗੇ।
63,000 ਦੀ ਵੈੜ ਬਾਈ
ਜੇ ਮੁੱਲ ਕਰਾਉਣਾ ਫਿਰ ਮੰਨ ਲਾ ਕੋਈ 70 ਕਰਾ ਲੇ, 75 ਕਰਾ ਲੇ।
ਮੁੱਲ ਕਰਾਉਣਾ ਬਾਈ ਕਹਿੰਦਾ 70 ਕਰਾ ਲਓ, ਪਰ ਮੁੱਲ ਦੇ ਚੱਕਰਾਂ 'ਚ ਬਾਈ ਕਹਿੰਦਾ ਆਪਾਂ ਪੈਣਾ ਨਹੀਂ ਤੇ ਸਿੱਧਾ ਹੀ ਰੇਟ ਆ ਬਾਈ, ਫਿਕਸ ਮਾੜਾ ਮੋਟਾ ਮਾਨਤਾਨ
ਪਰ ਜਿਹੜਾ ਬੰਦਾ ਲੈ ਗਿਆ ਯਾਦ ਰੱਖੂ, ਇਹ ਗੱਲ ਨਹੀਂ ਵੀ ਮੰਨ ਕੇ ਚੱਲ ਬੰਦਾ ਲੈ ਜਿਵੇਂ ਸੂਈ ਆ, ਕੋਈ ਚੱਕਰ ਹੀ ਨਹੀਂਗਾ।
ਜਿਵੇਂ ਮਰਜ਼ੀ ਹੱਥ ਫੇਰੀ ਜਾਣਾ ਹਨਾ। ਇਹ ਲੇਵਾ ਦੇਖੋ, ਲੈ ਥਣ ਦੇਖੋ, ਕਿਆ ਬਾਤ ਆ ਹਨਾ। ਪੂਰੀ ਵਿੱਥੀ ਤੇ ਥਣ ਲੱਗੇ, ਠੰਡੀ ਦੇਖੋ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਬਹੁਤ ਆ ਨਾ ਬਾਈ।
ਠੰਡੀ ਸੀਲ ਬਾਹਲੀ ਹੈ ਜੀ ਵੱਛੀ।
ਲੈ ਬਾਕੀ ਧਾਰਾਂ ਦਿਖਾ ਦਿੰਦੇ, ਚਵਾਈ ਦੇਖੋ ਲੈ।
ਦੇਖੋ।
ਚਵਾਈ ਬਾਹਲੀ ਚੰਗੀ ਆ ਨਾ।
ਲਓ ਜੀ।
ਸੁਭਾਅ ਯਾਰ ਬੜਾ ਠੰਡਾ ਬਾਈ।
ਬੜਾ ਠੰਡਾ ਸੁਭਾਅ ਹੈ ਜੀ।
ਹਾਂ, ਚੋਣ ਦੇਖੋ, ਇੱਕ ਨੰਬਰ ਚੋਣ ਆ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ।
ਮਗਰਲੇ ਥਣ ਚੈੱਕ ਕਰ।
ਮਗਰਲੇ ਥਣਾਂ ਦੀ ਚਵਾਈ ਦੇਖੋ ਲੈ ਬਾਈ, ਕਿਆ ਬਾਤ ਆ, ਬੜਾ ਚੰਗਾ ਚੋਣ ਆ ਹਨਾ ਬਾਈ।
ਬੜਾ ਸੋਹਣਾ ਚੋਣ ਲੱਗੇ ਜੀ ਬੈੜ।
ਮੋਟੀ ਮੋਟੀ ਧਾਰ ਆ, ਜਮਾ ਬੌਲਾ ਲੈ ਹਨਾ।
ਉਹ ਫਿਰ ਇਹ
ਜਮਾ ਬੌਲਾ ਬਾਈ, ਹੁਣੀ ਸੂਈ ਆ ਨਾ।
ਹਾਂ, ਤੇ ਮੰਨ ਲਾ ਬੱਚੇ ਨੂੰ ਚੰਘਾ ਕੇ ਆਪਾਂ ਕੇਰਾਂ 4, 4.5 ਲੀਟਰ ਕੱਢਿਆ ਜੀ ਬੋਲਾ।
ਠੀਕ ਆ ਬਾਈ।
ਹਾਂ।
ਤੇ ਮੁੱਲ ਵੀ ਜਾਇਜ਼ ਆ, ਸੂਈ ਸਵਾਈ ਆ, ਬੱਚਾ ਵੀ ਮਗਰ ਵੱਛੀ ਆ, ਵੱਛੀ ਵੀ ਬਹੁਤ ਚੰਗੀ ਆ, ਥਣ ਲੇਵਾ ਵੀ ਚੰਗਾ, ਚਵਾਈ ਵੀ ਚੰਗੀ ਆ, ਠੰਡੀ ਵੀ ਆ। ਬਾਈ ਨੇ ਮੌਜ ਨਾਲ ਬਹਿ ਗਿਆ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ।
ਸਾਫ ਸੁਥਰੀ ਹੈ ਜੀ ਇਹ ਵੀ ਚੀਜ਼, ਮੰਨ ਲਾ ਜੇ ਅਗਲੇ ਸੂਏ ਨੂੰ ਵੱਧ ਕੇ ਵਿਕਣ ਵਾਲੀ ਚੀਜ਼ ਹੈ ਜੀ।
ਸਹੀ ਗੱਲ ਆ ਬਾਈ।
ਹਾਂ, ਪੂਰੀ ਸਾਫ ਸੁਥਰੀ ਵੈੜ।
ਅੱਗੇ 3 ਨੰਬਰ ਬਾਈ, ਕੱਚੀ ਆ ਇਹ?
ਬਾਈ ਜੀ ਕੱਚੀ ਹੈਗੀ।
ਕਿੰਨੇ ਕੁ ਦਿਨ ਲੈਂਦੀ?
ਇਹ 8 ਤੋਂ 10 ਦਿਨ ਲਊ ਜੀ।
8 ਤੋਂ 10 ਦਿਨ ਲੈ।
ਹਾਂਜੀ।
ਕੀ ਰਿਕਾਰਡ ਆ ਵੈਸੇ ਦੁੱਧ ਦਾ ਬਾਈ?
ਪਿਛਲੇ ਸੂਏ ਦਾ ਤਾਂ 22 ਲੀਟਰ ਦਾ ਜੀ।
22 ਲੀਟਰ।
ਪਹਿਲੇ ਸੂਏ ਦਾ।
ਠੀਕ ਆ।
22 ਲੀਟਰ ਦੁੱਧ ਚਵਾਇਆ ਵੱਛੀ ਦਾ।
ਢਿੱਲ ਦਿਖਾਇਓ ਜੀ, ਢਿੱਲ।
ਢਿੱਲਾਂ ਤਾਂ ਬਾਹਲੀਆਂ
ਆ, ਸਾਰੀਆਂ ਢਿੱਲਾਂ ਕੱਢੂ ਫਿਰ ਸੂਣਾ। ਤੇ ਥਣ ਦੇਖੋ ਲੈ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਬਣੂ ਬਹੁਤ ਬਾਈ।
ਹਾਂਜੀ, ਬਣੂ ਬਹੁਤ ਜੀ।
ਫਾੜੀ ਵਾਲਾ ਅਡਰ ਤਿਆਰ ਕਰਦੀ ਹੁੰਦੀ ਹੈ।
ਸਫਾਈ ਬਾਹਲੀ ਹੈ ਜੀ, ਇੱਧਰ ਹੀ ਦਿਖਾਓ ਲੈ। ਥਣ ਸੁਣ, ਬਾਹਲੀ ਸਾਫ ਸੁਥਰੀ ਵੱਛੀ ਹੈ ਜੀ।
ਸਹੀ ਗੱਲ ਆ ਬਾਈ।
ਗਲਾਸਾਂ ਵਰਗੇ ਥਣ ਲੱਗੇ ਵੈੜ ਨੂੰ।
ਖੋਲਿਓ ਬਾਈ, ਤੋਰਿਓ। ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਬਣੂ ਬਹੁਤ ਬਾਈ। ਜਿਹੜੇ ਹਿਸਾਬ ਨਾਲ ਵੈੜ ਦੀ ਤਿਆਰੀ ਆ ਨਾ, ਨਿਖਰਨਾ ਬਹੁਤ ਆ ਵੈੜ ਨੇ। ਫੇਸ ਦੇਖੋ, ਬਿਊਟੀ ਚੈੱਕ ਕਰੋ, ਬੋਦੀ ਬਾਦੀ ਪੂਰੀ ਚੰਗੀ ਆ ਬਾਈ। ਕੱਦ, ਬਰੀਡ, ਥਣ ਲੇਵਾ, ਕੱਚੀ ਕੱਚੀ, ਢਿੱਲਾਂ ਢੁੱਲਾਂ ਬਹੁਤ ਪਈਆਂ ਨੇ ਬਾਈ ਸਾਰੀਆਂ। ਇਹ ਬਲ ਢਿੱਲਾਂ ਕੱਢੂ ਫਿਰ ਸੂਣਾਗਾ। ਤੇ ਮੁੱਲ ਕੀ ਆ ਬਾਈ ਜਾਇਜ਼ ਜਿਆਦਾ ਕੱਚੀ ਕੱਚੀ ਦਾ?
ਬਾਈ ਜੀ ਕੱਚੀ ਕੱਚੀ ਦਾ ਮੁੱਲ ਅੱਜ ਦੇਵਾਂਗੇ 67,000 ਦੀ ਵੱਛੀ, 80 85,000 ਦੀ ਹੈ ਜੀ।
ਠੀਕ ਆ ਬਾਈ, 67,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ।
67,000 ਦੀ।
ਕੱਚੀ ਕੱਚੀ ਦਾ ਮੁੱਲ ਆ, ਜੇ ਕੋਈ ਵੀਰ ਸਾਂਭ ਲੂਗਾ 4 ਦਿਨ ਬਾਈ ਸੂ ਪੈਣਾ ਕਰਮ ਵਾਲੀ ਨੇ ਹਨਾ। ਤੇ ਲੇਵਾ ਵਧੀਆ ਪੰਡ ਵਾਲਾ ਲੈ ਕੇ ਨਾ ਫੇਰ ਕਰਮ ਵਾਲੀ ਨੇ ਸੂਣਾਗਾ। ਜਿਹੜੇ ਹਿਸਾਬ ਨਾਲ ਢਿੱਲਾਂ ਦਿਖਾਉਂਦੀ ਆ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਸੂਗੀ ਬਾਈ। ਫੁੱਲ ਬਰੀਡ।
ਠੰਡੀ ਠੁੰਡੀ ਦਾ ਕੋਈ ਅੰਤ ਹੀ ਨਹੀਂ ਜੀ ਵੈੜ ਦਾ, ਬੇਸ਼ੱਕ ਤੂੰ ਹੁਣ ਬਹਿ ਜਾ ਚੋਣ, ਇਹ ਗੱਲ ਨਾਲੇ ਕੱਚੀ ਆ ਹਲੇ, ਮੰਨ ਕੇ ਚੱਲੋ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਗੀ।
ਸਹੀ ਗੱਲ ਆ। ਹਲੇ ਬਾਈ। ਸਹੀ ਗੱਲ ਆ ਬਾਈ। ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।